ਫਾਈਨਲੀ ਸਿਨੇਮਾ ਘਰਾਂ ਦੇ ਵਿੱਚ ਪੰਜਾਬੀ ਫਿਲਮ Yamla release ਹੋ ਚੁੱਕੀ ਹੈ।
Rajvir Jawanda ਹੋਰਾਂ ਦੀ ਇਹ ਆਖਰੀ ਫਿਲਮ ਹੈ, ਵੱਡੇ ਪਰਦੇ ਤੇ ਆਪਾਂ ਉਹਨਾਂ ਨੂੰ ਆਖਰੀ ਵਾਰ ਦੇਖ ਰਹੇ ਹਾਂ ਔਰ ਇਹ ਫਿਲਮ ਬੜੀ ਬਾਕਮਾਲ ਹੈ, ਮਿਊਜ਼ੀਕਲ ਲਵ ਸਟੋਰੀ ਹੈ, ਰਾਕੇਸ਼ ਮਹਿਤਾ ਹੋਣਾ ਨੇ ਡਾਇਰੈਕਟ ਕੀਤੀ ਹੈ ਔਰ ਬਹੁਤ ਹੀ ਸੋਹਣਾ ਲਵ ਐਂਗਲ ਜਿਹੜਾ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ।
ਜੀ, ਡਾਇਰੈਕਟ ਕੀਤੀ ਹੈ। ਹਰ ਇੱਕ ਜ਼ੋਨਰ ਮਿਲੂਗਾ, ਮਿਊਜ਼ਿਕ ਵੀ ਮਿਲੂਗਾ ਤੁਹਾਨੂੰ ਇਹਦੇ ਵਿੱਚ, ਲਵ ਸਟੋਰੀ ਵੀ ਮਿਲੂਗੀ ਤੇ ਕਿਤੇ ਨਾ ਕਿਤੇ ਐਕਸ਼ਨ ਮਿਲੂਗਾ ਕਿ ਨਹੀਂ, ਦੱਸੋ ਫਿਰ।
ਐਕਸ਼ਨ ਨਹੀਂ ਆਪਾਂ ਕਹਿ ਸਕਦੇ, ਲੇਕਿਨ ਯਾਰੀ ਜਿਹੜੀ ਆ ਨਾ ਉਹ ਬੜੇ ਸੋਹਣੇ ਤਰੀਕੇ ਨਾਲ ਦਿਖਾਈ ਆ ਕਿ ਇੱਕ ਯਾਰਾਂ ਦਾ ਆਪਸ 'ਚ ਪਿਆਰ ਕਿੰਨਾ ਹੁੰਦਾ ਔਰ ਯਾਰ ਜਦੋਂ ਯਾਰ ਦੇ ਬਦਲੇ ਖੜ ਜਾਂਦੇ ਨੇ ਨਾ, ਉੱਥੇ ਦੁਨੀਆ ਵੀ ਪਿੱਛੇ ਹਟ ਜਾਂਦੀ ਆ।
ਆਏ ਹਾਏ। ਹਾਂ, ਤਾਈਓ ਤਾਂ ਕਹਿੰਦੇ ਯਾਰੀ ਦੀ ਮਿਸਾਲ ਕੁਝ ਵੱਖਰੀ ਹੁੰਦੀ ਹੈ, ਹੈ ਨਾ?
ਬਿਲਕੁਲ। ਔਰ Rajvir Jawanda ਹੋਰਾਂ ਦੀ ਅਦਾਕਾਰੀ ਬੜੀ ਬਾਕਮਾਲ ਸੀ ਇਸ ਫਿਲਮ ਦੇ ਵਿੱਚ, ਕਿਉਂਕਿ ਤੁਸੀਂ ਜਿਵੇਂ ਜਿਵੇਂ ਫਿਲਮ ਦਾ ਪੜਾਅ ਅੱਗੇ ਵੱਧਦਾ ਫਸਟ ਹਾਫ ਤੋਂ ਬਾਅਦ ਔਰ ਜਦੋਂ ਸ਼ੁਰੂਆਤੀ ਦੌਰ ਦੇ ਵਿੱਚ Rajvir Jawanda ਦੀ ਐਂਟਰੀ ਹੁੰਦੀ ਹੈ ਤੇ ਗੁਰਪ੍ਰੀਤ ਘੁੱਗੀ ਹੋਣਾ ਨਾਲ ਜਦੋਂ ਮੇਲ ਹੁੰਦਾ, ਕਿਆ ਬਾਤ ਹੈ, ਅਲਟੀਮੇਟ।
ਹੂੰ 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 ਗੁਰੂ ਤੇ ਚੇਲੇ ਦਾ ਰਿਸ਼ਤਾ ਜਿਹੜਾ ਨਾ ਬਖੂਬੀ ਉਹ ਦਰਸਾਇਆ ਗਿਆ ਆ।
ਬਿਲਕੁਲ।
ਤੇ ਮੈਨੂੰ Rajvir Jawanda ਵੈਸੇ ਵੀ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਇਨਸਾਨ ਵੀ ਬਹੁਤ ਚੰਗੇ ਸੀਗੇ ਤੇ ਰਹਿੰਦੀ ਦੁਨੀਆ ਤੱਕ ਲਾਈਕ ਰਹਿਣਗੇ ਉਹ ਸਾਰਿਆਂ ਦੇ ਜ਼ਿਹਨ ਦੇ ਵਿੱਚ।
ਉਹਨਾਂ ਦੀ ਕਲਾ ਜਿਹੜੀ ਆ ਉਹ ਹਮੇਸ਼ਾ ਜ਼ਿੰਦਾ ਰਹੇਗੀ ਸਾਡੇ 'ਚ।
ਕਲਾ, ਉਹਨਾਂ ਦੀ ਕਲਾ। ਹਾਂ ਜੀ,
ਤੇ ਸਭ ਤੋਂ ਇੱਕ ਖਾਸ ਗੱਲ ਇਸ ਫਿਲਮ ਦੀ, ਹਰਬੀ ਸੰਘਾ ਹੋਣਾ ਨੇ ਜੋ ਕਿਰਦਾਰ ਨਿਭਾਇਆ, ਜੋ ਸਖਤ ਜਿਹੜਾ ਉਹਨਾਂ ਨੇ ਆਪਣਾ ਦਿਖਾਇਆ ਰੋਬ, ਔਰ ਅਖੀਰ ਤੇ ਆ ਕੇ ਨਿਮਰਤਾ ਜਦੋਂ ਆ ਜਾਂਦੀ ਹੈ ਨਾ, ਕਿਆ ਕਮਾਲ, ਉਹ ਬੰਦਾ ਰਵਾ ਦਿੰਦਾ ਤੁਹਾਨੂੰ।
ਹਾਂ। ਹੂੰ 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 ਆਏ ਹਾਏ, ਆਏ ਹਾਏ।
ਔਰ Rajvir Jawanda ਹੋਰਾਂ ਦੇ ਉੱਪਰ ਜਦੋਂ ਕੁਝ ਗੀਤ ਚੱਲਦੇ ਨੇ, ਉਹ ਤੁਹਾਨੂੰ ਭਾਵੁਕ ਜ਼ਰੂਰ ਕਰਨਗੇ।
ਬਾਕੀ ਰਹੀ ਪਿਆਰ ਦੀ ਗੱਲ, ਉਹ ਸਿਰੇ ਚੜ੍ਹਦਾ ਆ ਜਾਂ ਨਹੀਂ ਚੜ੍ਹਦਾ, ਉਹਦੇ ਲਈ ਤੁਹਾਨੂੰ ਫਿਲਮ ਜ਼ਰੂਰ ਦੇਖਣੀ ਪੈਣੀ ਆ। ਸੋ ਸਾਡੀ ਇਹੀ ਹੰਬਲ ਰਿਕੁਐਸਟ ਆ ਕਿ ਫਿਲਮ ਆ ਚੁੱਕੀ ਹੈ ਸਿਨੇਮਾ ਘਰਾਂ ਦੇ ਵਿੱਚ, ਇਹ ਉਹਨਾਂ ਦੀ ਆਖਰੀ ਫਿਲਮ ਆ, ਆਖਰੀ ਮੌਕਾ ਹੈ ਤੁਹਾਡੇ ਕੋਲ ਉਹਨਾਂ ਨੂੰ ਸਿਨੇਮਾ ਦੇ ਵਿੱਚ ਵੇਖਣ ਦਾ। ਬਟ ਉਮੀਦ ਕਰਦੇ ਉਹਨਾਂ ਦੇ ਬਾਕੀ ਸਾਰੇ ਪ੍ਰੋਜੈਕਟ ਵੀ ਆਣਗੇ, ਫੈਮਿਲੀ ਵੱਲੋਂ ਰਿਲੀਜ਼ ਕੀਤੇ ਜਾਣਗੇ, ਬਟ ਫਿਲਹਾਲ ਉਹਨਾਂ ਦੀ ਫਿਲਮ ਦੀ ਗੱਲ ਕਰੀਏ ਤੇ ਤੁਸੀਂ ਥੀਏਟਰ ਦੇ ਵਿੱਚ ਜ਼ਰੂਰ ਦੇਖਣ ਜਾਇਓ। ਬਹੁਤ ਪਿਆਰਾ ਕਨਸੈਪਟ ਆ ਤੇ ਰਾਕੇਸ਼ ਮਹਿਤਾ ਉਹਨਾਂ ਨੇ ਡਾਇਰੈਕਟ ਕੀਤੀ ਆ ਤੇ ਲਿਖੀ ਵੀ ਬਹੁਤ ਸੋਹਣੀ ਹੈ, ਡਾਇਲੌਗਸ ਬਹੁਤ ਪਿਆਰੇ ਨੇ। ਤੇ ਬਾਕੀ ਜਿਹੜੇ ਕਿਰਦਾਰ ਨੇ, ਢਿੱਲੋਂ ਸਾਹਿਬ ਦੀ ਗੱਲ ਕਰੀਏ ਆਪਾਂ, ਹੈ ਨਾ ਜੀ?
ਓਏ ਹੋਏ, ਢਿੱਲੋਂ ਸਾਹਿਬ ਨੇ ਨਾ ਰਵਾ ਦਿੱਤਾ ਸੀਨਾਂ ਦੇ ਵਿੱਚ, ਸੱਚੀ ਗੱਲ ਆ।
ਆਏ ਹਾਏ।
ਔਰ ਉਹ ਦਿਨ ਜਦੋਂ ਮੀਡੀਆ ਦੇ ਸਾਹਮਣੇ ਵੀ ਆਏ, ਉਦੋਂ ਵੀ ਉਹ ਭਾਵੁਕ ਹੋਏ।
ਹਾਂ ਭਾਵ ਹਾਂ,
ਔਰ ਮੈਂ ਇੱਕ ਗੱਲ ਇਹ ਜ਼ਰੂਰ ਕਹੂੰਗਾ ਕਿ ਤੁਸੀਂ ਇਹ ਫਿਲਮ ਆਪਣੇ ਪਰਿਵਾਰ ਨਾਲ, ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਦੇਖ ਕੇ ਆਇਓ।
ਯੈਸ, ਫੈਮਿਲੀ ਮੂਵੀ ਹੈ, ਸਭ ਤੋਂ ਵੱਡੀ ਗੱਲ।
ਸਭ ਤੋਂ ਵੱਡੀ ਗੱਲ ਇਹ ਆ, ਔਰ ਫਿਲਮ ਦਾ ਜੋ ਮਿਊਜ਼ਿਕ ਹੈ, ਜਿਵੇਂ ਕਿ ਸਵਰਗੀ ਸਰਦੂਲ ਸਿਕੰਦਰ ਸਾਹਿਬ, ਉਹਨਾਂ ਦੇ ਗੀਤ ਨੇ ਫਿਲਮ ਦੇ ਵਿੱਚ, ਔਰ ਮੈਂ ਕਹਿੰਦਾ ਤੁਹਾਡੀ ਅੱਖ ਚੋਂ ਹੰਝੂ ਜਿਹੜੇ ਆ ਨਾ ਉਹ ਆਉਣੇ ਬੜੇ ਲਾਜ਼ਮੀ ਹੋਣੇ ਆ, ਕਿਉਂਕਿ ਫਿਲਮ ਦੀ ਕਹਾਣੀ ਨਾਲ ਜਦੋਂ ਗਾਣੇ ਚੱਲਦੇ ਨੇ ਨਾ ਤਾਂ ਬੰਦਾ ਭਾਵੁਕ ਹੋਈ ਜਾਂਦਾ।
ਜੀ। ਇਮੋਸ਼ਨਲੀ ਟੱਚ ਕਰੇਗੀ ਤੁਹਾਨੂੰ ਇਹ ਮੂਵੀ। ਸੋ ਮੈਨੂੰ ਲੱਗਦਾ ਕਿ ਅਸੀਂ ਇਦਾਂ ਦਾ ਸਿਨੇਮਾ ਚਾਹੁੰਦੇ ਹਾਂ ਕਿਤੇ ਨਾ ਕਿਤੇ, ਹੈ ਨਾ? ਸੋ ਜ਼ਰੂਰ ਦੇਖਣ ਜਾਇਓ, it's humble request ਸਾਡੇ ਵੱਲੋਂ, ਸਾਡੇ ਚੈਨਲ ਵੱਲੋਂ, ਉਹਨਾਂ ਦੇ ਪਰਿਵਾਰ ਦੇ ਵੱਲੋਂ, ਜ਼ਰੂਰ ਦੇਖਣ ਜਾਇਓ।
ਬਿਲਕੁਲ।
As a good human being ਮੈਂ ਇਹ ਕਹਿਣਾ ਚਾਹਾਂਗੀ, ਜਿਹੜੇ ਰਾਜਵੀਰ ਨੂੰ ਪਿਆਰ ਕਰਦੇ ਸੀ ਜਾਂ ਜਿਹੜੇ ਉਹਨੂੰ ਚਾਹੁੰਦੇ ਸੀਗੇ ਤੇ ਜਿਹੜੇ ਚਾਹੁੰਦੇ ਕਿ ਇਦਾਂ ਦਾ ਸਿਨੇਮਾ ਬਣੇ ਤੇ ਅਸੀਂ ਉਹਨਾਂ ਨੂੰ ਦੇਖੀਏ, ਤਾਂ ਜ਼ਰੂਰ ਜਾਇਓ ਸਿਨੇਮਾ ਘਰਾਂ ਦੇ ਵਿੱਚ ਮੂਵੀ ਵੇਖਣ।
ਔਰ ਮੈਂ ਆਖਿਰ 'ਚ ਇੱਕ ਗੱਲ ਕਹਿਣਾ ਚਾਹੁੰਦਾ, ਕਿਉਂਕਿ ਇਹਦੀ ਜਿਹੜੀ ਕਮਾਈ ਹੈ ਉਹ ਕਿਤੇ ਨਾ ਕਿਤੇ ਰਾਜਵੀਰ ਜਵੰਦਾ ਹੋਰਾਂ ਦੇ ਪਰਿਵਾਰ ਕੋਲ ਵੀ ਜਾਣੀ ਹੈ। ਔਰ ਆਪਣਾ ਸਾਰਿਆਂ ਦਾ ਫਰਜ਼ ਹੈ ਕਿ ਆਪਾਂ ਯਮਲਾ ਫਿਲਮ ਨੂੰ ਸਿਨੇਮੇ 'ਚ ਜਾ ਕੇ ਦੇਖੀਏ, ਨਾ ਕਿ ਆਪਾਂ ਇਧਰੋਂ ਉਧਰੋਂ ਕਿਤੇ ਡਾਊਨਲੋਡਡ ਫਿਲਮ ਦੇਖੀਏ, ਕਿਉਂਕਿ ਰਾਜਵੀਰ ਜਵੰਦਾ ਹੁਣਾਂ ਨੂੰ ਇਹ ਸ਼ਰਧਾਂਜਲੀ ਕਹਿ ਸਕਦੇ ਆਪਾਂ। ਸੋ ਉਹਨਾਂ ਨੂੰ ਜ਼ਰੂਰ ਤੁਸੀਂ ਸਿਨੇਮਾ ਘਰ ਦੇ ਵਿੱਚ ਜਾ ਕੇ ਯਮਲਾ ਫਿਲਮ ਨੂੰ ਜ਼ਰੂਰ ਤੇ ਜ਼ਰੂਰ ਦੇਖੋ। ਸਾਡੇ ਵੱਲੋਂ ਇਹ ਖਾਸ ਤੌਰ ਤੇ ਅਪੀਲ ਹੈ। ਤੇ ਅੱਜ ਦੇ ਇਸ ਰਿਵਿਊ ਦੇ ਵਿੱਚ ਸਿਰਫ ਇੰਨਾ ਹੀ। ਅਗਲੀ ਵਾਰ ਫਿਰ ਮਿਲਾਂਗੇ ਕਿਸੇ ਹੋਰ ਰਿਵਿਊ ਦੇ ਨਾਲ। ਫਿਲਹਾਲ ਦੇ ਲਈ ਸਾਨੂੰ ਦਿਓ ਇਜਾਜ਼ਤ, ਮਿਲਦੇ ਹਾਂ ਨੈਕਸਟ ਵਨ।